ਬਹੁਤ ਸਾਰੇ ਕਿਸਾਨ ਵੀਰਾਂ ਦਾ ਇੱਕੋ ਹੀ ਸਵਾਲ ਆ, ਕਹਿੰਦੇ ਕੀ ਕਣਕ ਦੇ ਉੱਪਰ Fungicide ਕਰਨ ਨਾਲ ਝਾੜ ਵੱਧਦਾ, ਨਾਲੇ Fungicide ਕਿਹੜਾ ਕਰੀਏ? ਮੈਂ ਤਾਂ ਸੁਣਿਆ ਟੌਪ ਦਾ ਕਰੀਏ, ਮਹਿੰਗਾ ਜਿਹਾ, ਉਹਦੇ ਨਾਲ ਬਾਹਲਾ ਝਾੜ ਵੱਧਦਾ। ਤਾਂ ਦੋਸਤੋ, ਅੱਜ ਤੁਹਾਡੇ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਵਾਂਗੇ, ਨਾਲੇ ਤੁਹਾਡੀ ਕਣਕ ਦਾ ਇੱਕ ਕਿੱਲੇ ਮਗਰ ਵੀਹ ਮਣ, ਜਾਣੀ ਕਿ ਪੂਰੇ ਅੱਠ ਨੌ ਕੁਇੰਟਲ ਦਾ ਫਾਇਦਾ ਕਰਾਂਗੇ। ਅੱਠ ਨੌ ਕੁਇੰਟਲ ਕਿੱਲੇ ਦਾ ਵੱਧ ਝਾੜ ਆ ਸਕਦਾ ਤੁਹਾਡਾ, ਜਾਣੀ ਕਿ ਬੰਪਰ ਝਾੜ ਆ ਸਕਦਾ। ਉਹ ਕਿਵੇਂ, ਆਓ ਜਾਣੀਏ। ਜਿਹੜੇ ਕਿਸਾਨ ਵੀਰ ਨਵੇਂ ਆ ਹੁਣ, ਕਿਰਪਾ ਕਰਕੇ ਲਾਲ ਬਟਨ ਦੱਬ ਕੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ। ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਆਪਣਾ ਪੇਜ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਣਾ। ਸਭ ਤੋਂ ਪਹਿਲਾਂ ਤਾਂ ਦੋਸਤੋ, ਹੁਣ ਝਾੜ ਕਿੰਨਾ ਕਿਸਾਨ ਵੀਰਾਂ ਦਾ ਵਧੂਗਾ ਜਿਨ੍ਹਾਂ ਨੇ ਖਾਸ ਕਰਕੇ ਵੱਧ ਝਾੜ ਦੇਣ ਵਾਲੀ ਵੈਰਾਈਟੀ ਆਹੀ ਐਚ ਡੀ ਅਠਾਈ ਇਕਵੰਜਾ ਲਗਾਈ ਆ। ਜੇਕਰ ਤੁਸੀਂ ਨਵੇਂ ਹੋ ਤਾਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਜਿਨ੍ਹਾਂ ਨੇ ਐਚ ਡੀ ਅਠਾਈ ਇਕਵੰਜਾ ਲਗਾਈ ਆ ਉਹ ਤਾਂ ਪੱਕਾ ਹੀ ਦੇਖਣਾ, ਕਿਉਂਕਿ ਦੋਸਤੋ ਇਹ ਇੱਕ ਅਜਿਹੀ ਵੈਰਾਈਟੀ ਆ, ਜੇਕਰ ਇਸ ਉੱਪਰ ਤੁਸੀਂ Fungicide ਨਾ ਕੀਤਾ, Fungicide ਕਿਹੜਾ ਕਰਨਾ, ਚਾਹੇ ਤੁਸੀਂ ਪ੍ਰੋਪੀਕੋਨਾਜ਼ੋਲ ਕਰ ਲਓ, ਇਸ ਦਾ ਵੀ ਰਿਜ਼ਲਟ ਟੌਪ ਆ। ਇਸ ਤੋਂ ਇਲਾਵਾ ਦੋਸਤੋ ਮਾਰਕੀਟ ਦੇ ਵਿੱਚ ਬਾਹਲਾ ਜ਼ਿਆਦਾ Fungicide ਆਉਂਦੇ ਹੈਗੇ। ਹੁਣ ਇਹਦੇ ਵਿੱਚ ਏ ਟੂ ਜ਼ੈਡ ਬਿਮਾਰੀ ਆਉਂਦੀ ਆ, ਪੀਲੀ ਕੁੰਗੀ, ਭੂਰੀ ਕੁੰਗੀ ਤਾਂ ਬਹੁਤ ਜ਼ਿਆਦਾ ਹੀ ਆਉਂਦੀ ਆ। ਇਸ ਲਈ ਜੇਕਰ ਇਸ ਉੱਪਰ ਨਸਾਰੇ ਦੇ ਉੱਪਰ ਜਦੋਂ ਇਹ ਕਣਕ ਆ ਗਈ, ਜੇਕਰ ਤੁਸੀਂ Fungicide ਨਾ ਕੀਤਾ ਨਾ, ਤਾਂ ਤੁਹਾਡੇ ਨਾਲ ਬਹੁਤ ਜ਼ਿਆਦਾ ਭੈੜੀ ਹੋਊਗੀ। ਫਿਰ ਤੁਸੀਂ ਐਂ ਆਖੋਗੇ, ਯਾਰ ਇਹ ਤਾਂ ਵੈਰਾਈਟੀ ਵਧੀਆ ਨਹੀਂ, ਕਿਸੇ ਕੰਮ ਦੀ ਨਹੀਂ, ਅਤੇ ਤੁਹਾਡਾ ਗੁਆਂਢੀ ਆਖੂਗਾ ਭਰਾਵਾ ਇਹਨੇ ਤਾਂ ਰਜਾ ਦੇ ਪੂਰੇ ਸੱਤਰ ਮਣ ਕਿੱਲੇ ਦੀ ਹੋਈ ਆ, ਕਿਉਂਕਿ ਵੈਰਾਈਟੀ ਹੋਈ ਇਹ ਇਹੋ ਜਿਹੀ ਆ। ਜੇਕਰ ਇਹਦੇ ਵਿੱਚ ਮਾੜੀ ਜਿਹੀ ਗਲਤੀ ਹੋ ਗਈ ਤਾਂ ਫੇਰ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਐਚ ਡੀ ਅਠਾਈ ਇਕਵੰਜਾ ਵੈਰਾਈਟੀ ਨਹੀਂ ਲਗਾਉਂਦੇ, ਕਿਉਂਕਿ ਦੋਸਤੋ ਮੇਰੇ ਨਾਲ ਹੋਈ ਆ। ਮੈਂ ਐਚ ਡੀ ਅਠਾਈ ਇਕਵੰਜਾ ਬਹੁਤ ਲਗਾਈ ਆ। ਮੇਰੀ ਕਣਕ ਦੇਖ ਕੇ, ਇਹਦਾ ਝਾੜ ਦੇਖ ਕੇ ਮੇਰੇ ਪਿੰਡ ਦੇ ਵਿੱਚ ਕਾਫੀ ਕਿਸਾਨ ਵੀਰਾਂ ਨੇ ਲਾਈ ਆ, ਅਤੇ ਹੁਣ ਤਾਂ ਉਹ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿੰਦੇ ਆ, ਯਾਰ ਇਹ ਵੈਰਾਈਟੀ ਨਾ ਲਗਾਓ, ਕਿਉਂਕਿ ਉਹਨਾਂ ਨੂੰ ਇਹਨਾਂ ਦੀ ਦੇਖਭਾਲ ਕਰਨੀ ਹੀ ਨਹੀਂ ਆਈ। ਇਸ ਲਈ ਦੋਸਤੋ ਜੇਕਰ ਤੁਸੀਂ ਐਚ ਡੀ ਅਠਾਈ ਇਕਵੰਜਾ ਵੈਰਾਈਟੀ ਲਗਾਈ ਆ ਤਾਂ ਇਸ ਉੱਪਰ Fungicide ਕਰੋ ਹੀ ਕਰੋ। ਜੇਕਰ ਤੁਸੀਂ ਐਚ ਡੀ ਉਨੱਤੀ ਸਤਾਹਠ ਲਗਾਈ ਆ, ਐਚ ਡੀ ਤੀਹ ਛਿਆਸੀ ਲਗਾਈ ਆ, ਜਾਂ ਪੁਰਾਣੀਆਂ ਵੈਰਾਈਟੀਆਂ ਜਿਨ੍ਹਾਂ ਉੱਪਰ ਫੰਗਸ ਦਾ ਅਟੈਕ ਆਉਂਦਾ, ਪੀਲੀ ਕੁੰਗੀ, ਭੂਰੀ ਕੁੰਗੀ ਆਉਂਦੀ ਹੀ ਆਉਂਦੀ ਆ, ਤਾਂ ਕਿਰਪਾ ਕਰਕੇ ਉਹਨਾਂ 'ਤੇ ਵੀ Fungicide ਜ਼ਰੂਰ ਕਰੋ, ਤੁਹਾਡਾ ਝਾੜ ਵਧੂਗਾ। ਝਾੜ ਕਿਵੇਂ ਵਧੂਗਾ? ਜਦੋਂ ਇਹਨੇ ਬਿਮਾਰੀ ਕੰਟਰੋਲ ਕਰ ਲਈ, ਆਪਣੀ ਫਸਲ ਦੇ ਵਿੱਚ ਬਿਮਾਰੀ ਉਹ ਆਉਣ ਹੀ ਨਹੀਂ ਦਿੱਤੀ, ਤਾਂ ਤੁਹਾਡਾ ਝਾੜ ਆਪੇ ਵਧੂਗਾ। ਖਾਸ ਕਰਕੇ ਐਚ ਡੀ ਅਠਾਈ ਇਕਵੰਜਾ ਦਾ ਤਾਂ ਬਹੁਤ ਜ਼ਿਆਦਾ ਵਧੂਗਾ। ਹੁਣ Fungicide ਕਿਹੜਾ ਕਰੀਏ? ਤਾਂ ਦੋਸਤੋ ਮਾਰਕੀਟ ਦੇ ਵਿੱਚ ਕਾਫੀ ਸਾਰੇ ਆਉਂਦੇ ਆ, ਸਭ ਤੋਂ ਸਸਤੀ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਹੈਗਜ਼ਾਕੋਨਾਜ਼ੋਲ ਵੀ ਕਰ ਸਕਦੇ ਹੋ, ਤੁਸੀਂ ਪ੍ਰੋਪੀਕੋਨਾਜ਼ੋਲ ਵੀ ਕਰ ਸਕਦੇ ਹੋ, ਤੁਸੀਂ ਟੈਬੂਕੋਨਾਜ਼ੋਲ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਜੇਬ ਭਾਰ ਝੱਲਦੀ ਆ ਤੁਹਾਨੂੰ ਐਂ ਲੱਗਦਾ ਨਹੀਂ ਯਾਰ, ਅਸੀਂ ਨਹੀਂ ਸਸਤਾ Fungicide ਕਰਦੇ, ਅਸੀਂ ਤਾਂ ਮਹਿੰਗਾ ਹੀ ਕਰਾਂਗੇ, ਸਾਡੀ ਫਸਲ ਚੰਗੀ ਲੱਗਦੀ ਆ ਸਾਨੂੰ, ਅਸੀਂ ਤਾਂ ਕਰਾਂਗੇ ਕਰਾਂਗੇ, ਤਾਂ ਤੁਸੀਂ ਸਟ੍ਰਾਬੀ ਪਲੱਸ ਜੋੜ ਫੈਮਿਲੀ ਵੱਲ ਵੀ ਜਾ ਸਕਦੇ ਹੋ। ਵੈਸੇ ਰਿਜ਼ਲਟ ਇਹਨਾਂ ਸਾਰਿਆਂ ਦਾ ਇੱਕੋ ਜਿਹਾ, ਸਾਰਿਆਂ ਦਾ ਹੀ ਵਧੀਆ। ਤਾਂ ਦੋਸਤੋ, ਲੱਗ ਗਿਆ ਪਤਾ ਨਾ ਆਪਾਂ Fungicide ਕਿਹੜੀ ਕਣਕ ਤੇ ਕਰਨਾ ਤੇ ਕਿਉਂ ਕਰਨਾ। ਧੰਨਵਾਦ ਦੋਸਤੋ।